ਆਰਤੀ ਜਾਂ ਸਾਦੀ ਨਹੀਂ ਉਸ ਦਿਨ ਦੀ ਕਿੱਥੇ ਸੀ ਇੱਕ ਮਹੀਨੇ ਦੀ ਬੇਟਾ ਹਾਂ ਇੱਕ ਮਹੀਨੇ ਦੀ ਹਾਰ ਪਾਵਾਂਗੇ ਆਰਤੀ ਕਰਾਂਗੇ ਮੈਡਮ। ਨਹੀਂ ਹਾਰ ਪਾਈਏ ਜੀ ਹਾਂ ਫੜੋ ਆ ਫੜਿਓ ਬੇਟਾ
ਬਹੁਤ ਟਾਈਮ ਪਿੱਛੇ ਪਲੀਜ਼ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਫਿਰ ਕੀ ਹੋ ਗਿਆ ਕੋਈ ਗੱਲ ਨਹੀਂ ਬੱਚੇ ਵਾਲੇ ਆ ਨਾ ਸਾਰੇ।
ਇੱਕ ਮਹੀਨਾ ਹੋ ਗਿਆ ਜੀ ਆਪ ਸੋਚੋ ਤੁਸੀਂ ਵੀ ਬੱਚਿਆਂ ਵਾਲੇ ਹੋ ਤੁਹਾਡੇ ਵੀ ਬੱਚੇ ਆ ਨਾ ਹੈਗੇ ਆ ਨਾ ਬੱਚੇ ਹਾਂ ਮੈਂ ਉਹੀ ਕਹਿੰਦੇ ਆ ਨਹੀਂ ਨਹੀਂ ਇੱਕ ਮਿੰਟ ਆ ਫੜੋ ਨਹੀਂ ਬੇਟਾ ਬੇਟਾ ਹਾਂ ਹਾਂ ਹਾਂ
ਬਸ ਫਿਰ।
ਆ ਪਿੱਛੇ ਕਰੋ ਇਹਨੂੰ।
ਨਹੀਂ ਤੁਸੀਂ ਇੱਕ ਮਹੀਨਾ ਦਾ ਕਿੱਥੇ ਗਏ ਇੱਕ ਮਹੀਨਾ ਕਿਉਂ ਨਹੀਂ ਆਏ ਕਿਉਂ ਨਹੀਂ ਆਏ ਸਾਡੇ ਘਰ ਉੱਠ ਗਏ
ਇੱਕ ਮਿੰਟ ਚਾਚੀ ਚਾਚੀ ਇੱਕ ਮਿੰਟ ਬਹਿ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਉਹ ਬੇਟਾ ਬੈਠ ਕੇ ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਮੈਡਮ ਆਈ ਆ ਡੀਸੀ ਸਾਹਿਬ ਆਵਾ ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ ਪਿੱਛੇ ਹਟੋ
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ ਸੀਨੇ 'ਚ ਇੱਕ ਮਹੀਨਾ ਹੋ ਗਿਆ ਸਾਡੇ ਘਰ ਉੱਜੜ ਗਏ
ਕੋਈ ਇੱਕ ਮਿੰਟ ਕੋਈ ਨਹੀਂ ਮੈਂ ਕਰਾ ਰਿਹਾ ਕਰਾ ਰਿਹਾ ਬੇਟਾ ਬੈਠੋ ਬੇਟਾ ਬੈਠੋ ਪਲੀਜ਼ ਬੈਠ ਕੇ ਗੱਲ ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ।
ਅਸੀਂ ਸਾਡਾ ਚੰਦ ਸੂਰਜ ਛੁੱਪ ਗਿਆ।
ਬੈਠ ਕੇ ਗੱਲ ਕਰਦੇ ਆ ਬੈਠੋ ਥੱਲੇ ਥੱਲੇ ਬੈਠੋ ਥੱਲੇ ਬੈਠੋ ਬੈਠ ਕੇ ਗੱਲ ਕਰਦੇ ਆ ਮੁਰਦਾਬਾਦ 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 ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ।